ਜਨਾਨੀ ਦੀ ਤਾਂ ਰੱਬ ਨੇ ਜੂਨ ਹੀ ਮਾੜੀ ਲਿਖਤੀ, ਸਾਰਾ ਕੁਝ ਲਿਖਤਾ, ਬਸ ਉਹਦੀ ਕਰਮਾਂ ਦੇ ਵਿੱਚ ਆਰਾਮ ਲਿਖਣਾ ਭੁੱਲ ਗਿਆ। ਹਾਂ, ਕੀ ਬੰਦਾ ਕਰੇ, ਕੀ ਨਾ ਕਰੇ।
ਉਹ ਕੀ ਗੱਲ ਹੋ ਗਈ? ਕਿਉਂ ਐ ਬੁੜਬੁੜ ਜੀ ਕਰੀ ਜਾਂਦੀ ਆ? ਨਾਲੇ ਉੱਪਰ ਸ਼ੀਟ ਨੂੰ ਇਹਨੂੰ ਕੀ ਹੋ ਗਿਆ? ਇਹਦਾ ਝਾੜ ਚੜੀਆ ਕਾਹਤੋਂ ਸ਼ੁਰੂ ਕੀਤਾ?
ਉਹ ਮੈਂ ਸੋਚਦੀ ਆ ਬਿੰਦ ਝੱਟ ਆਰਾਮ ਕਰ ਲਵਾਂ। ਹੁਣ ਸਾਰੇ ਕੰਮ ਨਿਬੜ ਗਏ, ਰੋਟੀ ਟੁੱਕ ਹੋ ਗਿਆ, ਝਾੜੂ ਪੋਚਾ ਹੋ ਗਿਆ, ਭਾਂਡੇ ਭੁੰਡੇ ਚੱਕ ਲਏ, ਕੱਪੜੇ ਵੀ ਧੋ ਦਿੱਤੇ। ਤੇ ਅੱਜ ਜਦੋਂ ਸਵੇਰੇ ਖੁਸ਼ੂ ਚੱਲਾ, ਉਹਦਾ ਜੂੜਾ ਕਰਕੇ ਉਹਨੂੰ ਸਕੂਲ ਤੋਰ ਦਿੱਤਾ, ਦੀਪਿੰਦਰ ਮਗਰ ਪੈ ਗਈ ਵੀ ਮੇਰੀਆਂ ਮਿੱਡੀਆਂ ਕਰਕੇ ਕਰੇਲੇ ਕਰੋ। ਅੱਜ ਅੱਧਾ ਘੰਟਾ ਉਹਦੇ ਤੇ ਵੀ ਲੱਗ ਗਿਆ। ਸਨਮ ਦਾ ਤਾਂ ਤੁਹਾਨੂੰ ਪਤਾ ਹੀ ਆ, ਉਹ ਆਪ ਹੀ ਤਿਆਰ ਹੋ ਜਾਂਦਾ ਆ। ਅੱਜ ਮੈਂ ਥੱਕ ਗਈ ਸੀ ਬਹੁਤ, ਮੈਂ ਸੋਚਿਆ ਨਾ ਬਸ ਥੋੜੀ ਦੇਰ ਮੈਂ ਵੀ ਆਰਾਮ ਕਰ ਲਵਾਂ।
ਓਏ ਕਿਹੜੇ ਅਨੋਖੇ ਕੰਮ ਕੀਤੇ ਆ? ਇਹ ਤਾਂ ਘਰਾਂ ਦੇ ਆਮ ਕੰਮ ਨੇ, ਹਰ ਲੇਡੀਜ਼ ਕਰਦੀ ਆ।
ਆ ਚਾਰ ਕੁ ਦਿਨ ਕਰਕੇ ਦੇਖੋ, ਪਤਾ ਲੱਗ ਜੂਗਾ। ਭੋਰਾ ਨਾ ਟਾਈਮ ਨਹੀਂ ਲੱਗਦਾ ਹੈਗਾ, ਸਵੇਰ ਤੋਂ ਲੈ ਕੇ ਰਾਤ ਹੋ ਜਾਂਦੀ ਆ। ਅੱਜ ਹੁਣ ਜੇ 10 ਮਿੰਟ ਮਿਲ ਗਏ ਆ ਤੇ ਮੈਨੂੰ ਆਰਾਮ ਨਹੀਂ ਕਰਨ ਦੇ ਸਕਦੇ ਤੁਸੀਂ?
ਤੂੰ ਅੱਜ ਸਾਡਾ ਵੀ ਹਾਲ ਦੇਖ ਲੈ, ਇੱਥੋਂ ਜਾ ਕੇ ਕਿਵੇਂ ਮਿੱਟੀ ਘੱਟਾ ਫੱਕਦੇ ਜਾ ਕੇ ਫੈਕਟਰੀ 'ਚ ਕੰਮ ਕਰਦੇ ਆ, ਸਾਰਾ ਆਏ ਗਏ ਦੇਖਦੇ ਆ, ਉਹ ਤੁਹਾਡੀ ਕਿਸੇ ਗਿਣਤੀ ਨੀ, ਤੁਹਾਨੂੰ ਆਪਦਾ ਕੰਮ ਇੰਪੋਰਟੈਂਟ ਦੀਂਹਦਾ। ਉਹ ਬੰਦਿਆਂ ਦੇ ਕੰਮ ਵੀ ਬਹੁਤ ਹੁੰਦੇ ਆ, ਉਹਨੂੰ ਕਿਹੜਾ ਆਰਾਮ ਦੀ ਲੋੜ ਨਹੀਂ ਹੁੰਦੀ? ਸਵੇਰ ਤੋਂ ਜਿਉਂ ਰੇਲ ਬਣਦਾ ਜਾਂਦਾ, ਰਾਤ ਨੂੰ ਆ ਕੇ ਘਰੇ ਵੜਦਾ, ਦੱਸ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਕਦੀ ਕਿਸੇ ਜਨਾਨੀ ਨੂੰ ਇਹ ਕਹਿੰਦੇ ਸੁਣਿਆ ਵੀ ਬੰਦੇ ਕਿੱਥੇ ਵਿਹਲੇ ਬਹਿ ਕੇ ਆ ਜਾਂਦੇ ਆ? ਇਹੀ ਕਹਿੰਦੀਆਂ ਨੇ ਵੀ ਕੰਮ ਕਾਰ ਕਰਕੇ ਆਉਂਦੇ ਆ। ਪਰ ਜਿਹੜੇ ਆ ਬੰਦੇ ਹੁੰਦੇ ਆ, ਉਹ ਹਮੇਸ਼ਾ ਇਹੀ ਕਹਿੰਦੇ ਆ ਵੀ ਜਨਾਨੀ ਸਾਰਾ ਦਿਨ ਘਰ ਵਿਹਲੀ ਹੁੰਦੀ ਆ। ਤੁਸੀਂ ਦੇਖਿਆ ਕਦੀ ਵੀ ਜਨਾਨੀ ਇੱਕ ਮਿੰਟ ਵੀ ਵਿਹਲੀ ਬੈਠਦੀ ਹੋਵੇ?
ਮੈਂ ਤਾਂ ਹਾਂ ਹੁਣੇ ਦੇਖ ਲਾ ਲੈ, ਮੈਂ ਤਾਂ ਹੁਣੇ ਵਿਹਲੀ ਜੀ ਲੱਗਦੀ ਆ।
10 ਮਿੰਟ ਤੁਹਾਡੇ ਕੋਲੇ ਨਾ ਵਿਹਲੀ ਬਰਦਾਸ਼ਤ ਨਹੀਂ ਹੁੰਦੀ ਹੈਗੀ। ਗੱਲ ਤਾਂ ਇਹ ਆ ਵੀ 10 ਮਿੰਟ ਵੀ ਮੈਂ ਆਰਾਮ ਨਾ ਕਰਾਂ। ਤੁਹਾਡਾ ਨਾ ਟਿਫਨ ਪੈਕ ਕਰਤਾ ਮੈਂ, ਟਿਫਨ ਚੱਕ ਲਓ ਤੇ ਜਾਓ ਆਪਦਾ ਕੰਮ ਤੇ।
ਬਸ। ਹਾਂ, ਚੰਗਾ ਚੰਗਾ ਬਾਬਾ ਚੰਗਾ, ਕਿਹਾ ਸੁਣਿਆ ਮਾਫ। ਗੱਲਾਂ 'ਚ ਤੇਤੋਂ ਕਿਹੜਾ ਜਿੱਤ ਜੂ, ਦੱਸ।
ਗੱਲਾਂ ਚੋਂ ਤਾਂ ਕੋਈ ਤੁਹਾਡੇ ਤੋਂ ਵੀ ਨਹੀਂ ਜਿੱਤ ਸਕਦਾ।
ਬਸ ਠੀਕ ਹੈ। ਇਹ ਬਸ ਇਹਨੂੰ ਹੋਰ ਨਾ ਸੀ, ਮੈਨੂੰ ਤਾਂ ਧੱਕੇ ਨਾਲ ਇਹਨੇ ਅੱਧੀ ਸੱਸ ਬਣਾਇਆ। ਕਹਿੰਦੇ ਉਹਨੀ ਤਾਂ ਮੇਰੀ ਸੱਸ ਮਿਹਣੇ ਘੱਟ ਮਾਰਦੀ ਹੈ ਤੇ ਮੈਂ ਵੱਧ। ਫਿੱਟੇ ਮੂੰਹ ਤੇਰੇ ਲੱਗੀ ਰਜਨ, ਤੂੰ ਜਾਣੇ ਤੇਰਾ ਕੰਮ ਜਾਣੇ ਤੂੰ।
ਬਸ ਕਰੋ ਤੁਸੀਂ, ਮੈਨੂੰ ਪੈ ਲੈਣ ਦਿਓ। ਆ ਸਵੇਰੇ ਸਵੇਰੇ ਜਵਾਕ ਸਕੂਲੇ ਤੋਰ ਕੇ ਤੇ ਘਰ ਦਾ ਸਾਰਾ ਕੰਮ ਨਿਬੇੜ ਕੇ ਜਿਹੜਾ ਆਰਾਮ ਕਰਨ ਦਾ ਆਨੰਦ ਆ ਨਾ, ਉਹ ਤਾਂ ਸਿਰਫ ਜਨਾਨੀਆਂ ਹੀ ਸਮਝ ਸਕਦੀਆਂ। ਐਵੇਂ ਬਸ ਬੋਲ ਬੋਲ ਕੇ ਚਲੇ ਜਾਂਦੇ ਨੇ।
ਹਾਏ ਹਾਏ, 10:15 ਹੋ ਗਏ, ਹੁਣ ਇਹ ਫੇਰ ਦੁਬਾਰੇ ਪੈ ਗਈ ਕੰਮ ਕੁੰਮ ਕਰਕੇ। ਅਸੀਂ ਤਾਂ ਇੱਕ ਵਾਰ ਉੱਠ ਜਾਂਦੇ ਸੀ, ਮੁੜ ਕੇ ਢੂਹੀ ਮੰਜੇ ਤੇ ਲਾਉਂਦੇ ਨਹੀਂ ਸੀ। ਹੁਣ ਤਾਂ 10 ਵਜੇ ਤੱਕ ਕੰਮ ਕਰਕੇ ਥੱਕ ਕੇ ਫੇਰ ਪੈ ਜਾਂਦੀਆਂ ਨੇ। ਐਡੇ ਐਡੇ ਘਰਾੜੇ ਮਾਰਨ ਲੱਗੀ ਪਈ ਆ, ਕੋਈ ਸੁਰਤ ਨਹੀਂ ਵੀ ਕੋਈ ਆਇਆ, ਕੋਈ ਮੈਨੂੰ ਕੁਛ ਕਹਿੰਦਾ ਜਾਂ ਨਹੀਂ ਕਹਿੰਦਾ, ਕੋਈ ਮਤਲਬ ਨਹੀਂ। ਦੇਖ ਲਾ, ਅੱਜ ਕੱਲ ਕੱਲਾ ਕੱਲਾ ਹੈਗਾ ਟੱਬਰ, ਆਪਦੇ ਬੱਚੇ ਆ, ਆਦਮੀ ਆ, ਹੱਦ ਸੱਸ ਹੁੰਦੀ ਆ। ਸਾਡੇ ਵਰਗੇ 20 20 25 25 ਜੀਆਂ ਚ ਰਹਿ ਕੇ ਰੋਟੀਆਂ ਬਣਾਉਂਦੇ ਸੀ। ਸਾਰਾ ਦਿਨ ਪੈਣ ਦਾ ਤਾਂ ਇੱਕ ਪਾਸੇ, ਬਹਿਣ ਦਾ ਵੀ ਟਾਈਮ ਨਹੀਂ ਸੀ ਲੱਗਦਾ। ਜੇ ਬਹਿੰਦੀਆਂ ਸੀ ਤਾਂ ਸੂਈ ਸਿਲਾਈ ਦਾ ਕੰਮ ਹੋ ਜਾਂਦਾ ਸੀ। ਸਾਡੇ ਤਾਂ ਬਾਈ ਜੀ ਨੇ ਘਰੇ ਅੱਡੇ ਬਣਾਏ ਹੋਏ ਸੀਗੇ, ਕਦੇ ਨਾਲੇ ਬੁਣ ਲਏ, ਕਦੇ ਦਰੀ ਤੇ ਬਹਿ ਗਈਆਂ, ਕਦੇ ਚਰਖਾ ਕੱਤ ਲਿਆ। ਰਾਤ ਨੂੰ ਅੱਧੀ ਰਾਤ ਤੱਕ ਸੋਪ ਪਾ ਪਾ ਕੱਤਦੀਆਂ ਹੁੰਦੀਆਂ ਸੀ।
ਇੰਨੀ ਆਵਾਜ਼ ਸੁਣ ਕੇ ਤਾਂ ਲੋਕਾਂ ਦੀਆਂ ਨੂੰਹਾਂ ਵੀ ਉੱਠ ਖੜੀਆਂ ਹੋਣੀਆਂ। ਹੁਣ ਮੈਨੂੰ ਨਹੀਂ ਪਤਾ ਲੱਗਦਾ ਵੀ ਸੁੱਤੀ ਪਈ ਆ ਕਿ ਮੱਚਦੀ ਹੋਈ ਪਈ ਆ। ਹੁਣ ਤਾਂ ਕਹਿਣ ਕੂਹਣ ਦਾ ਜ਼ਮਾਨਾ ਵੀ ਹੈ ਨਹੀਂ। ਹੁਣ ਉੱਠੂਗੀ, ਉੱਠ ਕੇ ਦੁਪਹਿਰ ਦਾ ਰੋਟੀ ਟੁੱਕ ਕਰੂਗੀ, ਫੇਰ ਠਾਹ ਮੰਜੇ ਤੇ, ਫੇਰ ਸੌਂ ਜਾਊਗੀ। ਪਤਾ ਨਹੀਂ ਸਾਡੇ ਘਰ ਕੁੰਭਕਰਨ ਦੀ ਭਤੀਜੀ ਕਿੱਥੋਂ ਆ ਗਈ। ਛੱਡ ਪਰੇ ਧੰਨ ਕੁਰੇ, ਕੀ ਤੂੰ ਆਪਦਾ ਬੀਪੀ ਵਧਾਵੇਂਗੀ, ਆਪਦਾ ਸਿਰ ਦੁਖਣ ਲਾਵੇਂਗੀ? ਇਹੋ ਜਿਹੀਆਂ ਨੂੰ ਪਈਆਂ ਤਾਂ ਪਈਆਂ ਰਹਿਣ ਦੇ, ਫਿਰ ਹੁਣ ਕੀ ਕਰਨਾ।
ਸਤਿ ਸ਼੍ਰੀ ਅਕਾਲ ਮੰਮੀ। ਬੋਲੀ ਨਹੀਂ ਮੰਮੀ ਤਾਂ।
ਸਤਿ ਸ੍ਰੀ ਅਕਾਲ ਤੇਰੀ ਫੇਰ ਮੰਨਦੀ ਆ, ਪਹਿਲਾਂ ਮੈਨੂੰ ਐਂ ਦੱਸ ਵੀ ਤੇਰੇ ਲਾਂਭੇ ਆਉਂਦੇ ਨੇ, ਤੂੰ ਕਿੰਨੇ ਵਜੇ ਤੱਕ ਪਈ ਰਹਿੰਦੀ ਆ ਸਵੇਰੇ? ਨਿਆਣੇ ਸਵੇਰੇ 5:30 ਵਜੇ ਉੱਠ ਕੇ ਮੁੜ ਕੇ ਨਿਆਣਿਆਂ ਨੂੰ ਸਕੂਲ ਭੇਜ ਕੇ ਰੋਟੀ ਟੁੱਕ ਕਰਕੇ ਫੇਰ ਤੂੰ ਪੈ ਜਾਂਦੀ ਆ, ਹੈਂ? ਫੇਰ ਤੂੰ ਉੱਠ ਕੇ ਰੋਟੀ ਟੁੱਕ ਕਰ ਲੈਂਦੀ ਆ ਦੁਪਹਿਰ ਦਾ, ਫੇਰ ਠਾਹ ਮੰਜੇ ਤੇ। ਹਾਂ, ਤੇਰੀ ਸੱਸ ਦੇ ਮੈਨੂੰ ਲਾਂਭੇ ਆਉਂਦੇ ਆ, ਤੈਨੂੰ ਆਪਣੇ ਆਪ ਨੂੰ ਸੰਗ ਨਹੀਂ ਆਉਂਦੀ?
ਪਰ ਮੰਮੀ।
ਚੁੱਪ, ਇੱਥੇ ਹੀ ਚੁੱਪ ਕਰ ਜਾ, ਜੇ ਜ਼ਬਾਨ ਖੋਲੀ ਆ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ।
ਆ ਬਾਹਰ ਕੀ ਹੋ ਗਿਆ? ਕੱਚੀ ਨੀਂਦੇ ਉਠਾ ਕੇ ਧਰਤਾ। ਮੰਮੀ ਕਿਹਨੂੰ ਬੋਲਣ ਲੱਗੀ ਹੋਈ ਆ?
ਜੇ ਕਿਤੇ ਕੱਚੀ ਨੀਂਦ ਉੱਠ ਖੜਦੀ ਆ ਨਾ, ਸੱਸ ਨੂੰ ਕਹਿ ਦਿਆ ਕਰ ਵੀ ਸ਼ੀਸ਼ੀ 'ਚ ਦੁੱਧ ਪਾ ਕੇ ਦੇ ਦੇ, ਫੇਰ ਪੈ ਜਾ ਕਰ, ਸੌਂ ਜਾ ਕਰ। ਤੂੰ ਇੰਨਾ ਸ਼ੁਕਰ ਕਰ ਵੀ ਰੱਬ ਨੇ ਤੈਨੂੰ ਸੱਸ ਚੰਗੀ ਦੇਤੀ। ਜੇ ਮੇਰੀ ਸੱਸ ਵਰਗੀ ਸੱਸ ਹੁੰਦੀ ਨਾ, ਤੈਨੂੰ ਲੱਗ ਜਾਂਦਾ ਪਤਾ।
ਸੱਸਾਂ ਤਾਂ ਸਾਰਿਆਂ ਦੀਆਂ ਹੀ ਚੁੜੇਲਾਂ ਹੁੰਦੀਆਂ ਨੇ, ਭਲਾ ਆਹ ਚੰਗੀ ਸੱਸ ਕਿਹੜੀ ਹੁੰਦੀ ਆ?
ਚੰਗੀ ਸੱਸ ਉਹ ਹੁੰਦੀ ਆ ਜਿਹੜੀ ਆਪਦੀ ਨੂੰਹ ਨੂੰ ਸੁੱਤੀ ਪਈ ਉਠਾਵੇ ਨਾ। ਜੇ ਤਾਂ ਸੱਸ ਨੂੰਹ ਮੂਹਰੇ ਪਾਣੀ ਭਰੀ ਜਾਵੇ ਫਿਰ ਤਾਂ ਠੀਕ ਆ, ਨਹੀਂ ਤਾਂ ਫੇਰ ਕਹਿਣਗੀਆਂ ਨਾ ਮੇਰੀ ਤਾਂ ਸੱਸ ਚੰਗੀ ਨਹੀਂ ਹੈ, ਫਿਰ ਆਈਂ ਕਹੇਂਗੀ ਨਾ।
ਜੇ ਸੱਸ ਚੰਗੀ ਨਹੀਂ ਹੋਊਗੀ ਤਾਂ ਨੂੰਹ ਤਾਂ ਫਿਰ ਇਹੀ ਕਹੂਗੀ ਵੀ ਮੇਰੀ ਸੱਸ ਚੰਗੀ ਨਹੀਂ।
ਗੱਲ ਸੁਣ ਲੈ ਮੇਰੀ ਕੰਨ ਖੋਲ ਕੇ, ਜੇ ਅੱਜ ਤੋਂ ਬਾਅਦ ਤੇਰੀ ਸੱਸ ਦਾ ਕੋਈ ਲਾਂਭਾ ਆ ਗਿਆ ਨਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ।
ਪਰ ਮੰਮੀ ਤੂੰ ਕੱਲੀ ਬੋਲੀ ਜਾਏਂਗੀ ਕਿ ਮੈਨੂੰ ਵੀ ਮੌਕਾ ਦੇਵੇਂਗੀ ਕੁਛ ਕਹਿਣ ਦਾ? ਮੇਰੀ ਤਾਂ ਤੂੰ ਸੁਣਦੀ ਹੀ ਨਹੀਂ, ਆਪ ਹੀ ਫਟਾਫਟ ਲਗਾਤਾਰ ਲੱਗੀ ਪਈ ਆਂ ਇੱਕੋ ਸਾਹ।
ਚੱਲ ਮਨਾ, ਨੀਂਦ ਤਾਂ ਹੁਣ ਟੁੱਟ ਹੀ ਗਈ, ਉੱਠਣਾ ਹੀ ਪੈਣਾ।
ਉਹ ਰੱਬ ਦਾ ਵਾਸਤਾ ਮੰਮੀ, ਚੁੱਪ ਕਰ ਜਾ, ਮੇਰੀ ਤਾਂ ਸੁਣਦੀ ਹੀ ਨਹੀਂ ਹੈਗੀ। ਮੈਂ ਤਾਂ ਪਤਾ ਨਹੀਂ ਕਿਹੜੇ ਟਾਈਮ ਨੂੰ ਦਿਮਾਗ 'ਚ ਆ ਗਿਆ ਵੀ ਮਿਸ਼ਰੇ ਦੇ ਆਈਆਂ ਕੋਲ ਲੈਸਾਂ ਲੈਣ ਵਾਸਤੇ, ਵੀ ਕੋਲੋਂ ਕਾਹਨੂੰ ਮੁੜਨਾ ਹੈ, ਚੱਲ ਮੰਮੀ ਹੁਣਾਂ ਨਾਲ ਮਿਲ ਚੱਲਦੀ ਆਂ। ਤੂੰ ਤਾਂ ਮੈਨੂੰ ਨਵੀਂ ਹੀ ਸੁਣਾਈ ਜਾਂਦੀ ਆ, ਮੈਂ ਤਾਂ ਪੱਲੇ ਨਹੀਂ ਪੈਂਦਾ ਪਿਆ ਕੁਛ ਵੀ।
ਪੱਲੇ ਤੇਰੇ ਸੁਆਹ ਪੈਣਾ, ਜੇ ਨੀਂਦ ਤੋਂ ਵੇਹਲ ਮਿਲੇ ਤਾਂ ਪੱਲੇ ਪਵੇ ਕੁਛ। ਹੁਣ ਤਾਂ ਮੈਂ ਤੈਨੂੰ ਪਿਆਰ ਨਾਲ ਸਮਝਾਤਾ, ਫਿਰ ਮੈਂ ਤੈਨੂੰ ਡਾਂਗ ਨਾਲ ਸਮਝਾਊਂ ਜੇ ਤੇਰੀ ਸੱਸ ਦਾ ਹੁਣ ਲਾਂਭਾ ਆ ਗਿਆ ਵੀ ਇੱਕ ਵਾਰ ਉੱਠ ਕੇ ਦੁਬਾਰੇ ਪੈ ਜਾਂਦੀ ਆ।
ਬਸ ਕਰ ਜਾ ਮੰਮੀ, ਹੁਣ ਮੇਰੀ ਵੀ ਪਹਿਲਾਂ ਸੁਣ ਲੈ, ਕੱਦੀ ਕਚਰ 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 ਲਾਈ ਹੋਈ ਪਈ ਆ। ਹੱਦ ਹੋ ਗਈ, ਬੰਦਾ ਦੂਜੇ ਦੀ ਵੀ ਤਾਂ ਸੁਣ ਲਵੇ। ਮੇਰੀ ਸੱਸ ਨੇ ਤੈਨੂੰ ਕਿਹੜੇ ਵੇਲੇ ਲਾਂਭਾ ਦੇਤਾ? ਮੇਰਾ ਤਾਂ ਏਦਾਂ ਦਾ ਕੋਈ ਲਾਂਭਾ ਹੀ ਹੈ ਨਹੀਂ, ਮੇਰੀ ਸੱਸ ਨੂੰ ਤਾਂ ਏਦਾਂ ਦੀ ਕੋਈ ਸ਼ਿਕਾਇਤ ਹੀ ਨਹੀਂ ਮੇਰੇ ਤੋਂ। ਫਿਰ ਮੈਨੂੰ ਕਿਉਂ ਬਿਨਾਂ ਮਤਲਬ ਤੋਂ ਵੱਧ ਘੱਟ ਬੋਲੀ ਜਾਂਦੀ ਆ?
ਗੁੱਡੀ, ਤੈਨੂੰ ਮੰਮੀ ਵੱਧ ਘੱਟ ਬੋਲ ਜ਼ਰੂਰ ਰਹੇ ਸੀ, ਪਰ ਸੁਣਾ ਮੈਨੂੰ ਰਹੇ ਸੀ। ਤੇਰੀ ਸੱਸ ਦਾ ਕੋਈ ਲਾਂਭਾ ਨਹੀਂ ਸੀ, ਇਹ ਤਾਂ ਮੇਰੀ ਹੀ ਸੱਸ ਦਾ ਲਾਂਭਾ ਆ, ਜਿਹਦੇ ਵੱਲ ਅੱਜ ਤੱਕ ਮੈਂ ਕਦੇ ਧਿਆਨ ਹੀ ਨਹੀਂ ਦਿੱਤਾ। ਸਾਰੀਆਂ ਸੱਸਾਂ ਮਾੜੀਆਂ ਨਹੀਂ ਹੁੰਦੀਆਂ, ਕਈ ਮੇਰੀ ਸੱਸ ਵਰਗੀਆਂ ਚੰਗੀਆਂ ਵੀ ਹੁੰਦੀਆਂ ਨੇ, ਜਿਹੜੀਆਂ ਆਪਣੀ ਧੀ ਨੂੰ ਕਹਿ ਕੇ ਸਮਝਾ ਨੂੰਹ ਨੂੰ ਦਿੰਦੀਆਂ ਨੇ। ਸਿਆਣਿਆਂ ਦੀ ਗੱਲ ਸਾਡੇ ਹੀ ਘਰ ਤੇ ਢੁਕਦੀ ਆ ਵੀ ਧੀਏ ਕੰਮ ਕਰ ਤੇ ਨੂੰਹੇ ਕੰਨ ਕਰ।
ਬਈ ਅੱਗੇ ਤਾਂ ਮੈਂ ਆਪਦੀ ਬੇਬੇ ਦਾ ਹਮੇਸ਼ਾ ਹੀ ਵਿਰਾਟ ਰੂਪ ਹੀ ਦੇਖਿਆ, ਪਰ ਹੁਣ ਦੇਖੋ ਕਿੰਨੀ ਸਿਆਣੀ ਜਿਹੀ ਗੱਲ ਕੀਤੀ ਹੈ। ਅੱਜ ਕੱਲ ਸੱਸਾਂ ਸਿਆਣੀਆਂ ਹੋ ਵੀ ਗਈਆਂ ਜਾਂ ਕਹਿ ਦਿਓ ਡਰਦੀਆਂ ਸਿਆਣੀਆਂ ਹੋ ਗਈਆਂ। ਇਹ ਵੀ ਗੱਲ ਸਹੀ ਹੈ ਵੀ ਪਹਿਲਾਂ ਨੂੰਹਾਂ ਆਪਣੀਆਂ ਸੱਸਾਂ ਤੋਂ ਡਰਦੀਆਂ ਸੀ ਤੇ ਹੁਣ ਜ਼ਮਾਨਾ ਇਹੋ ਜਿਹਾ ਆ ਗਿਆ, ਅੱਜ ਕੱਲ ਤਾਂ ਸੱਸਾਂ ਨੂੰਹਾਂ ਤੋਂ ਡਰਦੀਆਂ ਨੇ। ਪਰ ਸਿਆਣੀ ਸੱਚ ਹਮੇਸ਼ਾ ਹੀ ਇਹ ਫਾਰਮੂਲਾ ਵਰਤਦੀ ਹੈ, ਜਿਹੜਾ ਗੁੱਸੇ ਹੋਣ ਦਾ ਜੋ ਡਰਾਮਾ ਕਰਨਾ ਭੰਡਣ ਦਾ, ਉਹ ਆਪਦੀ ਧੀ ਨੂੰ ਕਹਿ ਕੇ ਕਹਿ ਦਿੰਦੀ ਹੈ, ਪਰ ਅਸਲ ਦੇ ਵਿੱਚ ਆਪਦੀ ਇਹੀ ਗੱਲਾਂ ਸਾਰੀਆਂ ਨੂੰਹ ਨੂੰ ਕਹਿਣ ਤੋਂ ਡਰਦੀਆਂ ਨੇ ਕਿ ਘਰ 'ਚ ਕਲੇਸ਼ ਨਾ ਪਵੇ। ਪਰ ਸਿਆਣੀ ਮੇਰੀ ਬੇਬੇ ਵਾਂਗੂ ਕਈ ਆਪਣੀਆਂ ਨੂੰਹਾਂ ਨੂੰ ਸਭ ਕੁਝ ਸੁਣਾ ਵੀ ਦਿੰਦੀਆਂ ਨੇ ਤੇ ਸਮਝਾ ਵੀ ਦਿੰਦੀਆਂ ਨੇ ਤੇ ਘਰ ਦੇ ਵਿੱਚ ਸੁੱਖ ਸ਼ਾਂਤੀ ਵੀ ਕਾਇਮ ਰੱਖਦੀਆਂ ਨੇ। ਤੁਹਾਨੂੰ ਇਹ ਗੱਲਾਂ ਕਿਹੋ ਜਿਹੀਆਂ ਲੱਗੀਆਂ, ਤੁਸੀਂ ਕਮੈਂਟਸ ਕਰਕੇ ਆਪਣੀ ਰਾਏ ਸਾਨੂੰ ਜ਼ਰੂਰ ਦੱਸ ਦਿਓ ਕਿ ਘਰ ਦੇ ਵਿੱਚੋਂ ਏਦਾਂ ਵਧੀਆ ਨਹੀਂ ਖੁਸ਼ਹਾਲੀ ਆਉਂਦੀ ਆ, ਕਲੇਸ਼ ਪੈਂਦਾ ਹੀ ਨਹੀਂ ਹੈਗਾ।